ਇਹ ਕੋਈ ਦਵਾਈਆਂ ਦਾ ਕੈਂਪ ਹੈਗਾ ਉਰੇ?
ਉਧਰ ਇਹ ਜਿਹੜਾ ਨਾ, ਇਹ ਸਾਰਾ ਪਾਣੀ ਰਾਵੀ ਤੋਂ ਆ।
ਭਰਾਵੋ, ਕੋਈ ਦਵਾਈ ਦੂਈ ਤਾਂ ਨਹੀਂ ਚਾਹੀਦੀ ਕਿਸੇ ਨੂੰ? ਹੈਂ? ਕੋਈ ਦਵਾਈ ਪੇਟ ਦੀ, ਬੁਖਾਰ ਦੀ, ਅਲਰਜੀ ਦੀ ਹੈ ਚਾਹੀਦੀ ਹੈ ਯਾਰ? ਉਹ ਲਿਆਓ, ਪੱਤੇ ਲਿਆਓ। ਕੋਈ ਦਵਾਈ ਚਾਹੀਦੀ ਹੈ ਕਿਸੇ ਨੂੰ ਬਾਈ? ਹੈਂ?
ਚਾਹੀਦੀ।
ਹੈਂ?
ਚਾਹੀਦੀ ਹੈ।
ਹਾਂ, ਦੰਨੇ ਹੈਗੀਆਂ, ਦੰਨੇ ਦੰਨੇ ਲਿਆਓ ਯਾਰ, ਕੱਢੋ ਪੱਤੇ।
ਲਿਆਓ, ਗੱਡੀ ਲਿਆਓ।
ਉਹ ਯਾਰ, ਕੋਈ ਕੈਂਚੀ ਹੋਵੇ ਤਾਂ ਇੱਕ ਪੱਤੇ ਤੇ ਦੋ ਟੁਕੜੇ ਕਰ ਲਓ, ਜ਼ਿਆਦਾ ਨੇ ਨਾ ਬੰਦੇ, ਉਹ ਕੱਟ ਕੱਟ ਕੇ ਦੇ ਦਿੰਦੇ ਆ।
ਇੱਥੋਂ ਨਾ ਦਰਦ ਨਹੀਂ ਨਿਕਲਦੀ।
ਹੈਂ?
ਦਰਦ ਨਹੀਂ ਨਿਕਲਦੀ।
ਹਾਂ, ਉਹ ਹੈਗੀ ਸਾਡੇ ਕੋਲ ਦਰਦ ਵਾਲੀ ਦਵਾਈ, ਦੰਨੇ ਦੰਨੇ। ਲਿਆਓ ਲਿਆਓ ਦਰਦ ਵਾਲੀ।
ਐਕਲੋਫੈਨ ਦਾ ਪੱਤੇ ਦੇ ਦੇ ਬਸ।
ਲੋ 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 ਲੋ। ਨਹੀਂ, ਉਹ ਗਲਤ ਨਾ ਖਾ ਲਿਓ ਜੀ। ਜੇ ਕਿਸੇ ਨੂੰ ਬੁਖਾਰ ਹੈ ਜਾਂ ਦਰਦ ਹੈ ਤਾਂ ਇਹ ਹੈਂ?
ਉਹਨੂੰ ਜ਼ੁਕਾਮ ਹੈ।
ਹਾਂ, ਗਲਤ ਲੋ ਦੋ ਦੋ।
ਸਿਟਰਾਜ਼ਿਨ ਦੋ।
ਅਲਰਜੀ ਲਈ ਅੱਡ ਹੈ।
ਆਲੋ, ਦਰਦ ਨਹੀਂ ਹੈ, ਦਰਦ ਨਹੀਂ, ਹਾਂਜੀ, ਜ਼ੁਕਾਮ ਵਾਸਤੇ ਤਾਂ
ਪੁੱਛ ਕੇ ਖਾਣੀ ਹੈ ਬੇਟੇ, ਹੈ ਐ ਨਹੀਂ ਖਾਣੀ ਹੈਗੀ।
ਬੱਚਿਆਂ ਦੇ ਨਾ ਪੈਰ।
ਉਹ ਪੁੱਛ ਕੇ ਖਾਈਓ, ਠੀਕ ਹੈ? ਬੁਖਾਰ ਜਾਂ ਦਰਦ ਦੀ। ਹਲੋ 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 ਹਲੋ। ਉਹ ਖਾਂਸੀ ਵਾਲੀ, ਖਾਂਸੀ ਵਾਲੀ ਲਿਆਓ।
ਦਰਦ ਦੀਆਂ ਨੇ। ਬੁਖਾਰ ਦੀ ਹੈ ਦਰਦ।
ਖਾਂਸੀ ਵਾਲੀ ਲਿਆਓ। ਹਲੋ।
ਦਰਦ ਤੇ ਬੁਖਾਰ ਦੀ ਹੈ ਬਾਈ, ਅਲਰਜੀ ਦੀ। ਕੈਂਚੀ ਨਹੀਂ ਹੈਗੀ ਬਾਈ।
ਭਾਈ, ਦਰਦ ਦਾ ਦਿਓ ਪਤਾ ਇੱਧਰ। ਇਹ ਦਰਦ ਦੀ ਹੈ, ਬੁਖਾਰ ਦੀ, ਬੁਖਾਰ ਦੀ। ਉਹ ਦੂਜੀ ਲਿਆਓ ਹੈ, ਸਿਟਰਾਜ਼ਿਨ ਦੇ ਦਿਓ। ਹਲੋ ਜੀ, ਹੈਂ? ਹਾਂਜੀ, ਹੈ ਅਲਰਜੀ ਦੀ ਸਿਟਰਾਜ਼ਿਨ ਦੋ।
ਜੀ ਸਰ।
ਕੈਂਚੀ, ਕੈਂਚੀ ਲੈ ਲਓ ਯਾਰ ਕਿਤੇ।
ਬੋਲ ਜੋ ਆਰਾਮ ਨਾਲ, ਕੋਈ ਜਲਦੀ ਨਹੀਂ, ਆਰਾਮ ਨਾਲ।
ਲੈ ਭਰਾ।
ਦੀ ਬੁਖਾਰ ਦੀ।
ਇੱਕ ਬੁਖਾਰ ਵਾਲਾ ਪੱਤਾ ਦਿਓ, ਬੁਖਾਰ ਵਾਲਾ ਪੱਤਾ ਦੀ ਹਰੀ।